ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਦਾ ਬਲੌਗ ਜਿਹੜਾ ਆਪਾਂ ਪਾਉਣ ਲੱਗੇ, ਬਹੁਤ ਕੀਮਤੀ ਤੇ ਬਹੁਤ ਮਿਹਨਤ ਨਾਲ ਆਪਾਂ ਬਣਾਉਣ ਲੱਗੇ ਹਾਂ। ਤੇ ਤੁਹਾਨੂੰ ਦਿਖਾਵਾਂਗੇ ਜੀ, ਆਪਣੇ ਯਾਰ ਦੋਸਤ, ਆਪਣੇ ਭਰਾ ਹੀ ਆ, ਕੰਬਾਈਨ ਲਿਆਂਦੀ ਜੀ ਉਹਨਾਂ ਨੇ ਨਵੀਂ, ਬਹੁਤ ਵਧੀਆ ਕੰਬਾਈਨ, ਕਰਤਾਰ ਕੰਬਾਈਨ ਲੈ ਕੇ ਆਏ ਆ। ਤੇ ਤਕਰੀਬਨ ਦੱਸਦੇ ਆ ਵੀ ਇਹ ਪੀਸ ਕਹਿੰਦੇ ਆ ਵੀ ਸਪੈਸ਼ਲ ਹੀ ਆਪਾਂ ਬਣਾਇਆ, ਸਪੈਸ਼ਲ ਤਿਆਰ ਕੀਤਾ। ਤੇ ਉਹ ਹੁਣ ਆਪਾਂ ਨੂੰ ਦੱਸਣਗੇ ਇਹਦੇ ਬਾਰੇ, ਤਾਂ ਮੈਨੂੰ ਵੀ ਨਹੀਂ ਪਤਾ ਵੀ ਕੀ ਕੀ ਸਪੈਸ਼ਲ ਦੇ ਪਵਾਇਆ ਇਹਨਾਂ ਨੇ ਤੇ ਕੀ ਕੀ ਨਹੀਂ ਪਵਾਇਆ, ਤੇ ਇਹਦੇ ਬਾਰੇ ਦੱਸਣਗੇ ਵੀ ਕੀ ਸਪੈਸ਼ਲ। ਚੈੱਕ ਕਰੋ ਜੀ, ਕਰਤਾਰ ਲਿਆਂਦੀ ਆ ਬੰਦਿਆਂ ਨੇ, KARTAR 4000 ਹੈ। ਤੇ ਇਹ ਤੁਹਾਨੂੰ ਇਹ ਵੀ ਦਿਖਾਵਾਂਗੇ ਵੀ ਕਿਹੜੇ ਬੰਦੇ ਨੇ ਲਿਆਂਦੀ ਆ। ਲਿਆਂਦੀ ਵੀ ਆਪਣੇ ਯਾਰ ਦੋਸਤ ਨੇ, ਆਪਣੇ ਨਾਲ ਰਹਿੰਦੇ ਵੀ ਰਹੇ ਆ। ਤੇ ਦੱਸਦਾ ਵੀ ਇਹ ਪੀਸ ਹੈ, ਅਲੱਗ ਪੀਸ ਹੀ ਹੈ। ਹੁਣ ਇਹਦੇ ਕੋਲ ਆਪਾਂ ਇਹਦੇ ਬਾਰੇ ਪੁੱਛਾਂਗੇ ਕੀ ਦੇ ਅਲੱਗ ਪਵਾਇਆ, ਕੀ ਨਹੀਂ। ਤੇ ਇੱਧਰ ਨੂੰ ਮਾੜਾ ਜਿਹਾ। ਹਾਂ। ਆ ਬਾਈ ਜੀ ਉੱਪਰ ਬੈਠੇ ਆ ਬੰਦੇ ਇਹਨਾਂ ਦੇ। ਉਹ ਬੰਦਾ ਜੇ ਨਹੀਂ ਆਇਆ, ਉਹ ਕਿੱਥੇ ਆਪਣਾ ਬਾਈ ਜਿਹਨੇ ਮਸ਼ੀਨ ਲਿਆਂਦੀ ਆ ਕੰਬਾਈਨ ਨਵੀਂ? ਬਾਹਰ ਗਿਆ। ਬਾਹਰ ਗਿਆ, ਕਦੋਂ ਕੁ ਆਉਣਗੇ? ਅੱਛਾ, ਤੇ ਬਾਈ ਜੀ ਇੱਧਰ ਇੱਕ ਹੋਰ ਬਾਈ ਵੀਰ ਸਾਡਾ ਹੈ। ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਤਾਂ ਬੜੇ ਚੱਲਦੇ ਆ ਯਾਰ, ਪਤਾ ਨਹੀਂ ਕੀ ਗੱਲ ਹੈ। ਤੂੰ ਬੁਲਾ ਯਾਰ ਸਤਿ ਸ਼੍ਰੀ ਅਕਾਲ। ਹਾਂ, ਇਹ ਕੰਬਾਈਨ ਲੈ ਕੇ ਆਇਆ ਜੀ ਵਕੀਲਾ ਬਾਈ। ਤੇ ਪਹਿਲਾਂ ਤਾਂ ਤੈਨੂੰ ਵਧਾਈਆਂ ਜੀ ਸਾਡੇ ਵੱਲੋਂ ਕੰਬਾਈਨ ਨਵੀਂ ਦੀਆਂ। ਤੇ ਰੱਬ ਤੈਨੂੰ ਤਰੱਕੀਆਂ ਬਖਸ਼ੇ ਕਿ ਤੂੰ ਕੰਬਾਈਨ ਨਵੀਂ ਲਿਆਂਦੀ ਆ। ਇੱਥੇ ਨੂੰ ਮਾੜਾ ਜਿਹਾ ਕੰਬਾਈਨ ਕੋਲੇ। ਇਹਦੇ ਬਾਰੇ ਦੱਸ ਵੀ ਇਹ ਮਾਡਲ ਕਿਹੜਾ ਇਹ?
ਇਹ 25 ਮਾਡਲ ਆ।
25 ਮਾਡਲ ਹੈ। ਉਹ ਹੁਣੇ ਲੈ ਕੇ ਆਏ ਜੀ?
ਆਹ 5 ਦਿਨ ਹੋਏ ਲੈਂਦੇ ਨੇ।
ਤੇ ਮਸ਼ੀਨ ਫਿਰ ਕੀ ਰੇਟ ਵਿੱਚ ਆਪਣ ਪੈ ਗਈ ਆ?
ਇਹ ਪੈ ਗਈ ਆਪਣਾ 2.5 ਲੱਖ ਚ।
ਚਲੋ ਵਧੀਆ। ਤੇ ਜਿਹੜੇ ਆਪਣੇ Preet ਸੀ ਉਹਦਾ?
ਉਹ ਬਾਹਰ ਹੀ ਖੜੇ ਜੇ।
ਅੱਛਾ, ਉਹ ਰੱਖਣੀ ਆ ਕਿ ਸੇਲ ਸੂਲ ਵਗੈਰਾ?
ਨਹੀਂ, ਨਹੀਂ ਰੱਖਣੀ, ਉਹ ਨਹੀਂ ਵੇਚਣੀ।
ਅੱਛਾ, ਵੀ ਜਾਣੀ ਕਿ ਪੱਕੀ ਆਪਾਂ ਰੱਖਣੀ ਰੱਖਣੀ, ਭਾਵੇਂ ਜੋ ਮਰਜ਼ੀ ਹੋ ਜਾਏ। ਮਸ਼ੀਨ ਉਹ ਵੀ ਤੇਰੀ ਚੰਗੀ ਆ ਤੇ ਮਸ਼ੀਨ ਇਹ ਵੀ ਤੈਨੂੰ ਵਾਧੇ ਕਰੂਗੀ, ਕਿਉਂਕਿ ਨਵੇਂ 2025 ਚ ਲਿਆ ਨਾ, ਜੇ ਨਵੇਂ ਸਾਲ 'ਚ ਚੀਜ਼ ਆਊਗੀ, ਉਹ ਵਾਧੇ ਹਮੇਸ਼ਾ ਵਾਧੇ ਕਰਦੀ ਹੁੰਦੀ ਆ, ਭਾਵੇਂ ਕੋਈ ਵੀ ਆ। ਤੇ ਇਹਦੇ 'ਚ ਕੀ ਕੀ ਬਦਲਾਅ ਕੀਤਾ ਹੁਣ ਉਹਨਾਂ ਨੇ, ਕੰਪਨੀ ਨੇ, ਕੀ ਕੀ ਇਹਦਾ ਉਹੀ ਪੁਰਾਣਾ, ਕੁਛ ਪਤਾ ਹੈ ਤੁਹਾਨੂੰ ਕਿ ਨਹੀਂ ਇਹਦੇ ਬਾਰੇ?
ਇਹਦਾ ਬਦਲਾਅ ਬਹੁਤ ਕੀਤਾ ਇਹਦੇ ਵਿੱਚੋਂ, ਆਹ ਫੀਡਰ ਜਿਵੇਂ ਲੰਬਾ ਹੋ ਗਿਆ ਇਹਦਾ, ਆਹ ਬਾਲੇ ਦਾ ਫਰਕ ਪੈ ਗਿਆ।
ਅੱਛਾ।
ਕਟਰ ਦਾ ਫਰਕ ਪਿਆ, ਝੋਲੀ ਲੰਮੀ।
ਫੀਡਰ ਲੰਮਾ ਕੀਤਾ ਨੇ?
ਹਾਂ, ਫੀਡਰ ਲੰਬਾ ਤਾਂ ਪਹਿਲਾਂ ਸੀ, ਇਹਦਾ ਫਰਕ ਪਾਇਆ ਇਹਦਾ।
ਅੱਛਾ, ਆਹ ਚੀਜ਼ ਬਣਾਈ ਨੇ। ਇਹ ਕਦੋਂ ਕਦੋਂ ਤੋਂ ਬਣਾਉਣ ਲੱਗਿਆ ਇਹ?
ਇਹ ਮਤਲਬ 2023 ਚ ਬਣਾਉਣ ਲੱਗੇ ਸੀ।
ਅੱਛਾ, ਵੀ ਜਾਣੀ ਕਿ ਕਹਿੰਦੇ ਉਹਨਾਂ ਦਾ ਇਹ ਕਹਿਣਾ ਕਿ
ਛੋਟਾ ਲਾਉਂਦੇ ਸੀ, ਇਸ ਤਰ੍ਹਾਂ ਕੱਲਾ ਬਾਲਾ ਲਾਉਂਦੇ ਸੀਗੇ।
ਅੱਛਾ, ਹੁਣ ਹੋਰ ਚੌੜਾ ਕਰਤਾ।
ਚੌੜਾ ਕਰਤੀ ਉਹਨਾਂ।
ਵੀ ਉਹਨਾਂ ਦਾ ਇਹ ਕਹਿਣਾ ਵੀ ਸਾਡਾ ਕਟਰ ਥੱਲੇ ਪਿਆ ਮਸ਼ੀਨ ਚੱਕੂਗੀ, ਹਨਾ?
ਹਾਂ, ਹਾਂ, ਹਾਂ।
ਠੀਕ ਹੈ, ਜੇ ਆਪਾਂ ਗੁੱਲੀਆਂ ਨਾ ਪਾਵਾਂਗੇ ਤਾਂ ਥੱਲੇ
ਚਾਰ ਫੱਟੀਆਂ ਕਰਤੀਆਂ ਨੇ ਹੁਣ ਚੈਨ ਦੀਆਂ।
ਅੱਛਾ, ਇਹਦਾ ਤੈਨੂੰ ਕੀ ਲੱਗਦਾ, ਇਹਦਾ ਫਾਇਦਾ ਹੈ ਚਾਰ ਫੱਟੀਆਂ ਦਾ ਕਿ ਨਹੀਂ ਹੈ?
ਫਾਇਦਾ ਹੁਣ ਚਲਾਵਾਂਗੇ, ਦੇਖਾਂਗੇ ਆਪਾਂ ਪਹਿਲੇ।
ਇਹ ਤਿੰਨ ਨੇ ਕਿ ਚਾਰ ਨੇ?
ਇਹ ਤਿੰਨ ਫੱਟੀਆਂ ਚ ਲੈਣਾ, ਚੈਨਾਂ ਚਾਰ ਨੇ।
ਵੀ ਇਹਦਾ ਵੈਸੇ ਤੈਨੂੰ ਕੀ ਲੱਗਦਾ ਵੀ ਇਹਦਾ ਫਾਇਦਾ ਹੈ ਜਾਂ ਕਿ ਦੂਸਰੀ ਠੀਕ ਰਹੂਗੀ?
ਦੇਖੋ, ਨਵੀਂ ਤਕਨੀਕ ਕੱਢੀ ਇਹਨਾਂ ਕੰਪਨੀ ਨੇ, ਨਵਾਂ ਫਾਇਦਾ ਹੈ।
ਮੇਰੇ ਹਿਸਾਬ 'ਚ ਤਾਂ ਜੇ ਮੂੰਗੀ ਤੇ ਚਲਾਉਣੀ ਫਿਰ ਤਾਂ ਦੂਸਰੀ ਠੀਕ ਰਹੇਗੀ, ਦੋ ਵਾਲੀ।
ਅੱਛਾ।
ਤੇ ਜੇਕਰ ਹੋਰ ਫਸਲ ਤੇ ਫਿਰ ਇਹ ਕਾਮਯਾਬ ਹੈ।
ਇਹਦਾ ਕੀ ਨੁਕਸ ਹੋ ਸਕਦਾ?
ਉਹ ਮੂੰਗੀ ਦਾ ਤੇ ਝੋਨੇ ਦਾ ਪਤਾ ਕੀ ਹੁੰਦਾ, ਉਹਦੇ 'ਚ ਘੁੰਮਣ ਫਿਰੀ ਬੜੀ ਹੁੰਦੀ ਏ, ਕਿਉਂਕਿ ਉਹ ਹੁੰਦੀ ਸਿੰਗਲ ਫੱਟੀ, ਠੀਕ ਏ। ਇੱਕ ਇਹ ਚਲਾਉਣਾ ਦਾ ਚੈਨ ਨੇ ਫੱਟੀਆਂ ਨੇ, ਫੱਟੀਆਂ ਨੇ ਚਲਾਉਣਾ, ਚੈਨ ਆਪਣੇ ਆਪ ਨਹੀਂ ਚੱਲਦੀ, ਕਿਉਂਕਿ ਆਪਣੇ ਆਪ ਤੇ ਪਰਾਲੀ ਨਾਲ ਉਤਰ ਜਾਏਗੀ ਕਦੇ ਵੀ।
ਵੇਖਾਂਗੇ ਆਪਾਂ, ਐਕਸਲ ਲਾ ਕੇ ਚਲਾਵਾਂਗੇ।
ਹਾਂ, ਬਾਕੀ ਇਹ ਵੈਸੇ ਠੀਕ ਆ, ਐਡੀ ਜੀ ਜਿਹੜੇ ਜਿੰਨਾ ਕੱਢੀ ਆ। ਤੇ ਇਹਦਾ ਹੁਣ ਬਦਲਾਅ ਕੀ ਕੀ ਕੀਤਾ ਨਾ, ਉਹਦੇ ਬਾਰੇ ਸਾਨੂੰ ਦੱਸੋ। ਪਹਿਲਾਂ ਤੁਸੀਂ ਚੈੱਕ ਕਰੋ ਜੀ ਇਹਦਾ ਕਰਤਾਰਾਂ ਦਾ ਚੈਸੀ ਨੰਬਰ ਵਗੈਰਾ। ਤੇ ਨਿੰਦਰ ਬਾਈ ਨੇ ਵੀ ਲਿਆਂਦੀ ਕੰਬਾਈਨ ਤਾਂ?
ਹਾਂ, ਨਿੰਦਰ ਲੈ ਗਿਆ।
ਉਹਨੇ ਪਹਿਲਾਂ ਲਿਆਂਦੀ ਕਿ ਤੁਹਾਡੇ ਬਾਅਦ ਚ?
ਨਵੇਂ ਸਾਲ ਚ ਨਿਕਲੀ ਆ, ਆਪਣੀ 2 ਤਰੀਕ ਨਿਕਲੀ ਹੈ।
ਤੁਹਾਨੂੰ ਉਹਨਾਂ ਤੋਂ ਬਾਅਦ ਚ ਨਿਕਲੀ ਆ ਨਾ?
ਹਾਂ, ਸਾਡੇ ਨਾਲ ਬਾਅਦ ਚ ਨਿਕਲੀ।
ਤੇ ਇਹਦੇ ਤੁਸੀਂ ਉਹੀ ਕੁਛ ਆ ਕਿ ਤੁਸੀਂ, ਨਾ ਨਾ, ਇੱਕ ਮਿੰਟ, ਉਹੀ ਚੀਜ਼ ਆ ਕਿ ਕੁਛ ਇਹਦੇ ਬਦਲਾਅ ਕਰਵਾਇਆ?
ਅਸੀਂ ਬਦਲਾਅ ਕਰਵਾਇਆ ਇਹਦੇ ਚ।
ਤੁਸੀਂ ਕੀ ਬਦਲਾਅ ਕਰਵਾਇਆ?
ਅਸੀਂ ਇੱਕ ਤਾਂ ਡਿਕਸਾਂ ਲਵਾਈਆਂ ਨੇ ਬ੍ਰੇਕਾਂ ਨਾਲ ਲਵਾ ਕੇ ਡਰਮ।
ਅੱਛਾ।
ਉਹ ਡਰਮ ਦੇ ਸਾਨੂੰ ਫੋਰਮੈਨ ਨੇ
ਦੇਖੋ ਜੀ, ਇਹਨਾਂ ਦੀਆਂ ਤਕਰੀਬਨ ਗੇਅਰ ਨਾਲ ਹੀ ਆਉਂਦੀਆਂ ਹੁੰਦੀਆਂ ਨੇ, ਇਹਨਾਂ ਨੇ ਡੈਸ਼ਨਾਂ ਕਰਵਾਈਆਂ ਨੇ।
ਕਿਉਂ ਯਾਰ, ਕਈ ਵਾਰ ਐਕਸਲ ਨਿਕਲ ਜੇ ਚੱਲਦੀ ਮਸ਼ੀਨ ਦਾ, ਮਸ਼ੀਨ ਰੁਕ ਨਹੀਂ ਸਕਦੀ ਉਦਾਂ।
ਹਾਂ, ਇਹ ਤਾਂ ਹੈ।
ਇਹ ਡਿਕਸ ਲੱਗ ਗਈ ਨਾਲ।
ਇਹ ਦਿਮਾਗ ਤੇਰਾ ਬਿਲਕੁਲ ਸਹੀ ਹੈ। ਵੈਸੇ ਕੰਪਨੀ ਵਾਲਿਆਂ ਨੂੰ ਵੀ ਚਾਹੀਦਾ ਕਿ ਇਹ ਬ੍ਰੇਕ ਹਮੇਸ਼ਾ ਵਾਸਤੇ
ਜਾਂ ਡਰਮ ਲਾਉਣੇ ਨੂੰ ਕਿ ਜਾਂ ਡੈਕਸ਼ਨ ਦੇ ਨਾਲ ਕਰੋ ਫਿਕਸ।
ਹਾਂ, ਕੋਈ ਵੀ ਚੀਜ਼ ਲਾਉਣੀ ਆ, ਜੇਕਰ ਆਪਾਂ ਅੰਦਰ ਵੀ ਲਾਉਣੇ ਆ ਤੇ ਡਰਮ ਦੇ ਨਾਲ ਵੀ, ਇਹਦੇ ਨਾਲ ਵੀ ਚਾਹੀਦੀ ਹੈ ਜ਼ਰੂਰੀ।
ਇੰਜਨ ਉਹ BS6 ਲਿਆ ਹੁਣ ਨਵਾਂ।
ਪਹਿਲਾਂ 4 ਆਉਂਦੇ ਸੀ।
ਪਹਿਲਾਂ 4 ਸੀ, ਹੁਣ 6 ਹੈ।
ਹੁਣ 6 ਹੈ।
ਹਾਂ।
ਇਹਦਾ ਕੀ ਖਾਸੀਅਤ ਹੈ?
ਬਦਲਾਅ ਕੀਤਾ ਬਹੁਤ, ਯੂਰੀਆ ਜਿਹੜਾ ਕਹਿੰਦੇ ਸੀ ਜ਼ਿਆਦਾ ਪੀਂਦੀ, ਯੂਰੀਆ ਜ਼ਿਆਦਾ ਪੀਂਦੀ। ਹੁਣ ਯੂਰੀਆ ਘੱਟ ਖਾਊਗੀ, ਡੀਜ਼ਲ ਮੰਗਗੀ, ਐਵਰੇਜ ਦਊਗੀ ਫੁੱਲ ਵਧੀਆ।
ਤੇ ਇਹ ਜਿਹੜਾ ਯੂਰੀਆ, ਕਈ ਬੰਦੇ ਯਾਰ, ਕਈਆਂ ਜਿਨ੍ਹਾਂ ਨੂੰ ਨਹੀਂ ਨਾ ਪਤਾ, ਉਹ ਖਾਦ ਹੀ ਸਮਝਣ, ਫਿਰ ਉਹ ਯੂਰੀਆ ਪੈਂਦਾ ਹੈ।
ਇਹ ਯੂਰੀਆ ਬਾਲਟੀ ਆਉਂਦੀ ਹੈ।
ਇਹ ਹੋਰ ਹੁੰਦੀ ਆ ਅੱਛਾ, ਅਸੀਂ ਪਹਿਲੇ ਵਾਰ ਜਦ ਇੰਜਣ ਨਿਕਲੇ ਨਾ, ਅਸੀਂ ਵੀ ਜਿਹੜਾ ਯੂਰੀਆ ਵਾਲਾ ਇੰਜਣ ਹੈ, ਅਸੀਂ ਤੇ ਖਾਦ ਖੂਦ ਵਗੈਰਾ ਸਾਈਡ ਤੇ ਰੱਖਦੇ ਹੁੰਦੇ ਕਿਤੇ।
ਕੰਪਨੀ ਦੀ। ਬੈਟਰੀ ਦਿੱਤੀ ਇਹਨਾਂ ਨੇ ਆਪਣੇ ਸਾਈਡ ਤੇ ਰੱਖ ਕੇ। ਆਪਣੀ ਤਾਂ ਬੈਟਰੀ ਉਹ ਦਿੰਦੇ ਨਹੀਂ ਕਿਸੇ ਸਾਈਡ ਦੀ।
ਬੰਦੇ ਨੇ ਬੈਟਰੀ ਦੇ ਉੱਤੇ ਰੰਗ ਮਾਰਿਆ ਹੈ।
ਨਹੀਂ, ਬਾਅਦ ਚ ਟਿਚਿੰਗ ਕਰਦੇ ਨੇ ਇੱਥੋਂ ਜਿਵੇਂ ਮਾੜੇ ਮੋਟੇ ਰੰਗ ਦੀ।
ਹੋਰ ਇਹਦਾ ਕੀ ਬਦਲਾਅ ਕਰਵਾਇਆ ਜੀ?
ਹੋਰ ਇਹਦੇ ਛਾਨਣੇ ਬੜੇ ਲੰਬੇ ਨੇ ਹੁਣ, ਬਾਹਰ ਛਾਨਣੇ ਲੰਬੇ ਨੇ।
ਛਾਨਣੇ ਤਾਂ ਬਾਹਰ ਹੀ ਆਉਂਦੇ ਨੇ, ਛਾਨਣੇ ਦਾ ਕੋਈ ਚੱਕਰ ਨਹੀਂ, ਛਾਨਣੇ ਬਾਹਰ ਹੀ ਆਉਂਦੇ। ਇਹਦਾ ਨਹੀਂ ਤਾਂ ਹੋਰ ਬਦਲਾਅ ਦੱਸੋ ਇਹਦੇ ਤੋਂ ਇਲਾਵਾ ਕੋਈ ਹੋਰ।
ਦੇਖੋ ਜੀ, ਬੈੱਡ ਕਿੱਡਾ ਲੰਬਾ।
ਹਾਂ, ਮਸ਼ੀਨ ਤਾਂ ਵੀ ਵਿੱਚੋਂ ਬਹੁਤ ਵਧੀਆ ਬਣਾਈ ਹੋਈ ਆ, ਐਡੀ ਗੱਲ ਨਹੀਂ ਹੈਗੀ।
ਇਹ ਆਪਣੇ ਆਮ ਕਰੈਂਕ ਹੁੰਦੀ ਨਾ, ਛੋਟੀ ਹੁੰਦੀ, ਇੱਥੋਂ ਆ ਜਿੰਨੀ ਚੀਜ਼ ਆ ਜਿਹੜੀ। ਹਾਂ, ਇਹਦੀ ਕਰੈਂਕ ਬਹੁਤ ਲੰਬੀ ਵੇਖ।
ਤੇ ਇਹਦੇ ਨਾਲ ਅਸੈਂਬਲੀ ਬਾਰੇ ਸਾਨੂੰ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਅਸੈਂਬਲੀ 7 ਨੰਬਰ ਕਰਤੀ ਸਾਰੀ ਇਹਨਾਂ।
ਕਿਵੇਂ?
ਸਾਰੀ 7 ਚ ਕਰਤੀ ਅਸੈਂਬਲੀ।
ਸਾਰੀ ਇਹ ਕਦੋਂ ਦੀ ਕੀਤੀ ਹੋਈ ਆ?
ਇਹਨਾਂ ਹੁਣ ਦਾ ਆਪਣੀ ਕੀਤੀ ਹੈ।
ਇਹ ਪਾਸੇ ਨਹੀਂ ਮੁੜਾ ਜਿੱਧਰ।
2025 ਚ।
2025 ਚ ਕੀਤੀ, ਪਹਿਲਾਂ ਕਿੰਨੇ ਚ
ਨਵੇਂ ਮਾਡਲ ਆ ਰਹੇ, ਪਹਿਲਾਂ ਕੋਈ 6 ਵਿੱਚ ਆਉਂਦੇ ਸੀ, ਜਿੱਦਾਂ ਕਿ ਆਹ ਬੈਰਿੰਗ 6 ਆ ਗਏ।
ਹਾਂ, ਹਾਂ।
ਆਹ 6।
ਹਾਂ।
ਤੇ ਇਹਨਾਂ ਹੁਣ ਸਾਰੀ 7 ਨੰਬਰ, ਇਹ ਤਾਂ ਜਿਹੜਾ 7 ਨੰਬਰ ਹੀ ਹੈ।
7 ਨੰਬਰ ਹੀ ਹੋ ਗਈ। ਤੇ ਉਹਨਾਂ ਨੇ ਇਹਦੇ ਬਾਰੇ ਕੀ ਗਾਰੰਟੀ ਦਿੱਤੀ ਚੱਲਣ ਬਾਰੇ ਕੋਈ ਕਿਵੇਂ?
ਚੱਲਣ ਵਾਲਾ ਕਹਿੰਦਾ 2 ਸਾਲ ਦੀ ਗਾਰੰਟੀ ਫੁੱਲ ਸਾਡੀ, ਕੁਛ ਵੀ ਕੰਬਾਈਨ ਹੋ ਜਾਏ। ਅੱਛਾ। ਕੁਛ ਦਿੱਕਤ ਆਵੇ, ਬੈਰਿੰਗ ਟੁੱਟ ਜਾਏ ਤਾਂ ਵੀ ਉਹਨੂੰ ਨਵਾਂ ਹੀ ਦੇਣਗੇ, ਕੰਪਨੀ ਮਗਰ ਆਵੇਗੀ ਫੀਲਡ 'ਚ।
ਪਹਿਲੀ ਗੱਲ ਤਾਂ ਪਤਾ ਹੀ ਗੱਲ ਕੀ ਆ, ਜਿਹੜਾ ਬੰਦਾ ਚੀਜ਼ ਬਾਰੇ ਜਾਣਕਾਰੀ ਹੈਗੀ ਜਿਹਨੂੰ। ਹਾਂ, ਹਾਂ, ਰਿਮ ਇਹ ਤਾਂ ਵਾਹਵਾ ਟਾਈਮ ਦੇ ਆ ਯਾਰ, ਸ਼ੋਅ ਹੀ ਬੜੀ ਭਾਜੀ। ਅੱਛਾ।
ਉਹ ਸਾਡੇ ਕੋਲ ਨਾ, ਸਾਡੇ ਕੋਲ ਵੱਧ ਨੇ ਵੀਰ। ਅੱਛਾ। ਮੈਂ ਕਰਤਾਰ ਵੀ ਚਲਾਈ ਪਹਿਲਾਂ 2002 ਚ। ਅੱਛਾ। ਮੈਂ ਹੁਣ ਫਿਰ ਅਸੀਂ ਲੈ ਕੇ ਜਾ ਰਹੇ ਨਵੀਂ।
ਹਾਂ, ਇਹ ਤਾਂ ਕਰਤਾਰ ਕਰਤਾਰ ਹੀ ਹੈ, ਭਾਵੇਂ ਕੁਛ ਵੀ ਲੱਖ ਮਸ਼ੀਨ ਤੁਰੀ ਫਿਰਦੀ ਹੈ, ਬਾਕੀ ਜਿਹੜਾ ਕਰਤਾਰ ਦਾ ਮਜ਼ਾ ਨਾ, ਉਹ ਇਹਦੇ ਨਾਲ ਹੀ ਆਉਂਦਾ।
ਇਹਦਾ ਪਾਰਟ ਬੜਾ ਵੈਸੇ ਚੀਜ਼, ਇਹ ਚੀਜ਼ ਤੇ ਚਾਹ ਵੈਸੇ ਲਾਈ ਪੈ ਗ੍ਰਾਈਂਡ ਕਰ ਕਰਕੇ ਚੀਜ਼ ਵਧੀਆ ਬਣਾਈ ਹੈ, ਸੋਹਣੀ।
ਉਹਨਾਂ ਨੇ ਇਹ ਦੱਸਣਾ ਵੀ ਸਾਡੇ ਕੋਲ ਮਸ਼ੀਨਾਂ ਘੱਟੋ ਘੱਟ 15 ਨੇ, 15 ਵਿੱਚੋਂ ਅਸੀਂ ਤੁਹਾਨੂੰ ਫੋਨ ਦੱਸਾਂਗੇ ਬਾਅਦ ਚ ਮਸ਼ੀਨ ਕਰਤਾਰ ਕਿਵੇਂ ਆ।
ਆਪਾਂ ਲੈ ਕੇ ਆਏ ਤਾਂ ਉਹ ਅੰਦਰ ਸ਼ੈੱਡ ਤੇ ਲਾ ਸੀ ਆ ਕੇ, ਮੈਂ ਤਰੇੜ ਨਾ ਪਾਵੇ ਗੱਡੀ ਤੇ, ਕਿਉਂ ਵੀ।
ਹਾਂ, ਨਹੀਂ ਨਹੀਂ, ਵਧੀਆ ਕੀਤਾ ਜੀ।
ਹੋਰ।
ਤੇ ਮੈਂ ਇਹ ਗੱਲ ਕਰਦਾ ਵੀ ਉਹਨਾਂ ਨੇ ਇਹ ਗੱਲ ਕਰਨੀ ਸੀ ਵੀ ਸਾਡੇ ਕੋਲ 15 ਤਰ੍ਹਾਂ ਦੀ ਮਾਰਕੇ ਨੇ, ਅਲੱਗ ਅਲੱਗ ਨੇ, 15 ਦਾ 15 ਹੀ ਅਲੱਗ ਮਾਰਕੇ ਨੇ।
ਦੱਸਿਆ ਉਹਨਾਂ ਨੂੰ।
ਅਸੀਂ ਤੁਹਾਨੂੰ ਇਹ ਦੱਸਣਾ ਵੀ ਤੁਹਾਡੀ ਮਸ਼ੀਨ ਉਹਨਾਂ ਦੇ 21 ਇੱਕ 19 ਆ। ਦੱਸਣਾ ਤਾਂ ਪਊਗਾ ਜੇ ਚਲਾਵਾਂਗੇ ਵੀ ਚੱਲਣ ਚ ਕਿਵੇਂ ਆ ਮਸ਼ੀਨ। ਬਾਕੀ ਕਰਤਾਰ ਕਰਤਾਰ ਹੀ ਹੈ ਵੀ ਉਹ ਇੰਨੀ ਗੱਲ।
ਚਲਦੀ ਵੇਖੀ ਪਹਿਲਾਂ ਵੀ।
ਬਾਕੀ ਆ ਵੇਖੋ, ਹਰਨ ਮੈਂ ਲਵਾਏ ਹੋਏ ਆਪ ਖੁਦ।
ਅੱਛਾ।
ਸਰਹੰਦ ਤੋਂ ਲੈ ਕੇ ਆਇਆ ਹਰਨ।
ਉਹਨਾਂ ਨੇ ਦਿੱਤੇ? ਉਹਨਾਂ ਨੇ ਨਹੀਂ ਦਿੱਤੇ ਨਾਲ?
ਉਹਨਾਂ ਨੇ ਦਿੱਤੇ ਨਾਲ।
ਕਿਉਂ ਨਹੀਂ ਦਿੱਤੇ? ਹੱਸਣਾ ਕਿਉਂ ਆਈ? ਹਾਸਾ ਕਿਉਂ ਆਉਂਦਾ?
ਨਹੀਂ, ਚਾਹ ਪੀ ਯਾਰ।
ਹੈਂ? ਤੇ ਤੇਰਾ ਬੇਲੀ ਕਿੱਥੇ ਦੂਜਾ?
ਬੇਲੀ ਖੇਤ ਗਿਆ ਯਾਰ।
ਉਹਨੂੰ ਬੁਲਾ, ਹੁਣ ਤੇਰੇ ਨਾਲ ਦੋ ਗੱਲਾਂ ਕਰ ਲਈਏ।
ਉਹ ਆਉਂਦਾ ਹੋਣਾ ਥੋੜ੍ਹੀ ਦੇਰ ਤੱਕ।
ਬਾਪੂ ਹੋਰੀਂ?
ਬਾਪੂ ਤਾਂ ਸਾਹਮਣੇ ਗਿਆ ਗੁਰੂ ਸਾਹਿਬ ਨੂੰ।
ਅੱਛਾ, ਹੁਣ ਮੂੰਹ ਮਿੱਠਾ ਕਦੋਂ ਕਰਾਏਂਗਾ? ਫੋਕੀ ਵੀਡੀਓ ਬਣਵਾਈ ਜਾਏਗਾ ਸਾਡੇ ਕੋਲ।
ਹੈਂ? ਲੱਡੂ ਲਿਆਉਂਦੇ ਨਾਲ।
ਲੱਡੂ ਆ ਲੈਣ ਦੋ।
ਕਿੰਨੇ ਬੰਦੇ ਦੱਸ ਕਿਹੜੇ ਕਿਹੜੇ ਨਾਲ ਲਗਾਇਆ?
ਬੰਦੇ ਬੜੇ ਗਏ ਯਾਰ।
ਮੈਨੂੰ ਤਾਂ ਫੋਨ ਤਾਂ ਕੀਤਾ, ਬਾਕੀ ਮੇਰੇ ਕੋਲ ਟਾਈਮ ਨਹੀਂ ਨਿਕਲਿਆ। ਮੈਂ, ਹਾਂ, ਟਾਈਮ।
ਉਹ ਲੋਹੜੀ ਮੰਗਣ ਆ ਕੇ ਜਾ ਕੇ।
ਲੋਹੜੀ ਦਾ ਆ ਗਿਆ। ਮੇਰੇ ਕੋਲ ਟਾਈਮ ਨਹੀਂ ਸੀ, ਮੈਂ ਜਾਣਾ ਜ਼ਰੂਰੀ ਸੀ ਤੇਰੇ ਨਾਲ। ਫੋਨ ਤਾਂ ਮੈਨੂੰ ਬਹੁਤ ਕੀਤੇ ਵੀ ਚੱਲੀਏ, ਚੱਲੀਏ, ਬਾਕੀ ਮੇਰੇ ਕੋਲ ਟਾਈਮ ਨਹੀਂ ਨਿਕਲਿਆ।
ਮੇਰੇ ਕੋਲ ਟਾਈਮ ਨਹੀਂ ਗਾ, ਟਾਈਮ ਨਹੀਂ ਗਾ।
ਐਂ ਤਾਂ ਫਿਰ ਤੂੰ ਮੈਨੂੰ ਬਹੁਤ ਵਾਰੀ ਆਖਿਆ, ਬਾਕੀ ਟਾਈਮ ਦੀ ਗੱਲ ਤਾਂ ਸਾਰੀ ਟਾਈਮ ਦੀ ਆ।
ਸਹੀ ਗੱਲ ਹੈ।
ਤੇ ਹੁਣ ਇੱਧਰ ਬਾਈ ਜੀ ਥੋੜ੍ਹਾ ਜਿਹਾ ਸਮੱਸਿਆ ਕਿ ਓਹਲਾ ਜਗ੍ਹਾ, ਨਹੀਂ ਤਾਂ ਤੁਹਾਨੂੰ ਉੱਧਰ ਵੀ ਦਿਖਾ ਦਿੰਦੇ।
ਤੁਹਾਨੂੰ ਚੱਲਦੇ ਫੀਲਡ 'ਚ ਦਿਖਾਵਾਂਗੇ ਕੰਬਾਈਨ।
ਹਾਂ, ਤੇ ਇਹਦੇ ਨਾਲ ਟਾਇਰ ਕਿਹੜੇ ਆਏ ਜੀ?
MRF ਹੋਇਆ ਕਹਿ ਕੇ, ਪਹਿਲਾਂ BKT ਦਿੰਦੇ ਸੀ, ਮੈਂ BKT tyre ਨਹੀਂ ਸੀ ਲੈਣਾ ਆਪਣਾ।
ਅੱਛਾ, ਹੁਣ ਸਾਡੇ ਕੋਲ ਹੈਗੇ BKT ਬਹੁਤ ਟਾਇਰ ਨੇ।
ਹਾਂ, ਮੈਂ ਐਸਾ ਇੰਨੇ ਆਪਾਂ ਪਾ ਕੇ ਦਿਓ ਟਾਇਰ।
ਅੱਛਾ, MRF ਤੁਸੀਂ ਆਪ ਪਵਾਏ ਜੇ ਕਹਿ ਕੇ?
ਕਹਿ ਕੇ ਪਵਾਏ।
ਕੋਈ ਹੋਰ ਸੀਏਟ ਵਗੈਰਾ?
10 ਮਿੰਟ ਦੇ ਨਾਲ ਟਾਇਰ ਚੇਂਜ ਕੀਤੇ ਨੇ, 10 ਮਿੰਟ ਦੇ ਵਿੱਚ ਵਿੱਚ।
ਕੀ ਖਾਸੀਅਤ ਉਹਨਾਂ ਕੋਲੇ ਆ ਜਿਹੜੀ 10 ਮਿੰਟ?
ਮਸ਼ੀਨਰੀ ਯੁੱਗ ਸਾਰਾ ਤੁਹਾਨੂੰ ਪਤਾ ਹੀ ਹੈ।
ਇਵੇਂ ਉੱਪਰ ਕਰ ਦਿੱਤੇ ਉਹਨਾਂ ਨੇ।
ਹੋਰ, ਉਹਨਾਂ ਕੋਲ ਬਣੇ ਸਾਰੇ ਪਏ ਸੀ, ਇਹਨਾਂ ਨੂੰ ਚੱਕ ਕੇ ਰਿਮ ਲਾਏ 2 ਮਿੰਟ।
ਤੇ ਜਦੋਂ ਤੁਸੀਂ ਇਹਦੀ ਮਸ਼ੀਨ ਦੀ ਸਾਈ ਵਗੈਰਾ ਦੇਣ ਗਏ, ਜਦੋਂ ਮਸ਼ੀਨ ਏਦਾਂ ਤਿਆਰ ਸੀ ਕਿ?
ਨਹੀਂ ਨਹੀਂ, ਤਿਆਰ ਮਸ਼ੀਨਾਂ ਤਾਂ ਬਹੁਤ ਤਿਆਰ ਖੜੀਆਂ ਉੱਥੇ। ਅੱਛਾ। ਪਰ ਆਪਾਂ ਇੰਪੋਰਟਡ ਪੀਸ ਪਵਾਇਆ ਉਹਦਾ।
ਅੱਛਾ, ਵੀ ਤੁਸੀਂ ਆਪ ਜਾ ਕੇ ਕਹਿ ਕੇ ਤਿਆਰ ਕਰਵਾਈ। ਤੇ ਗੇਅਰ ਵੱਡਾ ਹੀ ਹੈ ਜੀ ਇਹਨੂੰ?
ਗੇਅਰ ਵੱਡਾ, ਪੰਜ ਗੇਅਰ ਚ।
ਗੇਅਰ ਵੀ ਤੇ ਨਜ਼ਾਰਾ ਵਾਲਾ ਮਿਲ ਗਿਆ। ਬਾਕੀ ਇਹਦਾ ਨਾ ਜਿਹੜਾ ਹੁਣ ਜਿਹੜੇ ਇੰਜਨ ਆਉਂਦੇ ਆ ਨਾ, ਇਹਦੇ ਚ ਸਿਸਟਮ ਹੋਰ ਬੜਾ ਤਰ੍ਹਾਂ ਲੱਗਾ, ਜੇ ਕਿਤੇ ਸਿੰਪਲ ਹੋਵੇ ਨਾ।
ਆਹ ਇਹਨੂੰ ਉੱਪਰ।
ਲੱਡੂ ਉੱਥੇ ਰੱਖੋ।
ਲੱਡੂ ਦੀ ਨਹੀਂ ਵੀਡੀਓ ਬਣਾਉਣਗੇ?
ਲੱਡੂ ਤਾਂ ਬਣ ਗਿਆ, ਮਿੱਠਾ ਮੂੰਹ ਕਰਾਉਣ ਲੱਗਾ ਜੀ ਆਪਣਾ। ਦੇਖੋ, ਕਹੇ ਤਾਂ ਪਹਿਲਾਂ ਇਹਨਾਂ ਨੇ ਵੈਸੇ ਲੱਡੂ ਤਾਂ ਖਵਾਉਣੇ ਸੀ ਮੈਨੂੰ, ਬਾਕੀ ਮੈਂ ਕਿਹਾ ਚੱਲ ਵੀਡੀਓ ਥੋੜ੍ਹਾ ਪ੍ਰਚਾਰ ਕਰ ਹੀ ਦਿਆਂ ਬੰਦਾ ਇਹ ਨਾ ਕਿਵੇਂ ਕਿਤੇ।
ਇਹਨੇ ਇੱਕ ਹੋਰ ਤਕਨੀਕ ਕੱਢਤੀ ਹੁਣ, ਜਿਵੇਂ ਕਿ ਕੋਈ ਵੀ ਡਰਾਈਵਰ ਚਲਾਉਂਦਾ ਪਿਆ ਮਸ਼ੀਨ, ਕਿਸੇ ਨੂੰ ਦਿੱਕਤ ਆਉਂਦੀ ਹੈ, ਇੱਥੇ ਸੈਟਿੰਗ ਕਰੋ ਅੱਗੇ ਪਿੱਛੇ, ਇੱਥੇ।
ਹਾਂ, ਹਾਂ। ਇੰਨਾ ਕੁ ਹੋਊਗਾ?
ਇੰਨਾ ਕੁ। ਇੰਨਾ ਥੋੜ੍ਹਾ?
ਹਾਂ, ਠੀਕ ਹੈ।
ਜਿੱਥੇ ਮਰਜ਼ੀ ਕਰ ਸਕਦੇ ਆਪਣੇ ਹਿਸਾਬ ਨਾਲ, ਜਿਵੇਂ ਕੋਈ
ਨਹੀਂ, ਵੈਸੇ ਤਾਂ ਇੱਥੇ ਕਟਰ ਪੂਰਾ ਦਿਸੂਗਾ?
ਹਾਂ।
ਥੱਲੇ।
ਵਧੀਆ।
ਸੀਟ ਅਗਾਂਹ ਹੋ ਜਾਂਦੀ ਹੋਣੀ ਆ।
ਹਾਂ, ਵੀ ਜਦੋਂ ਲਾਗੇ ਦੇ ਥੋੜ੍ਹੇ ਕਰ।
ਇਹਦਾ ਦੂਜਾ ਮੀਟਰਾਂ ਮੂਟਰਾਂ ਦਾ ਕੀ ਕੋਈ ਸਮਝ ਲੱਗਦੀ ਆ ਆਪਾਂ ਨੂੰ?
ਮੀਟਰਾਂ ਦਾ ਦੇਖ। ਇੱਥੋਂ ਹੁਣ ਜਿੱਦਾਂ ਕਿ ਆਹ 17 ਤੇ ਮੈਂ ਕੀ ਜਿਹੜਾ
ਕਿੰਨੇ ਘੰਟੇ ਚੱਲ ਗਈ ਆ?
ਇਹਦੇ ਘੰਟੇ ਨਹੀਂ ਦੱਸੇ, ਦੇਖਣਾ ਪੈਣਾ ਉਹ।
ਦੱਸਿਆ ਨਹੀਂ ਅਜੇ। ਆਹ ਕੀ ਆ? ਅਸ਼ੋਕਾ ਲੇਲੈਂਡ।
ਅਸ਼ੋਕ ਲੇਲੈਂਡ। ਆਹ ਰੇਸ ਵਾਲਾ ਸਿਸਟਮ ਦਾ।
ਕਿਵੇਂ?
ਰੇਸ ਜਿੱਦਾਂ ਵੱਧ ਘੱਟ ਕਰਨੀ ਹੋਵੇ।
ਇੱਥੋਂ ਵੱਧ ਕਿੱਥੋਂ ਹੁੰਦੀ ਆ?
ਇੱਥੋਂ ਵੱਧ ਹੁੰਦੀ ਹੈ, ਇੱਥੋਂ ਘੱਟ ਹੁੰਦੀ ਹੈ। ਜਿੱਦਾਂ ਜੀ 15 ਚੱਕਰ ਚੱਲੀ ਮਸ਼ੀਨ, ਟੈਂਕੀ ਭਰੇਗੀ ਯਕਦਮ, ਰੋਕਣੀ ਮਸ਼ੀਨ ਬੰਦ, ਇੱਥੋਂ ਕਰੋ ਕੱਟ, ਰੇਸ ਘੱਟ ਹੋ ਜਾਏਗੀ।
ਦੂਜੀ ਕੋਈ ਨਹੀਂ ਹੈਗੀ?
ਆਹ ਪੈਰਾਂ ਰੇਸ ਲੱਗੀ ਹੈ, ਹੱਥ ਲੱਗੀ, ਤਿੰਨ ਰੇਸ ਦੇ ਦਿੱਤੀਆਂ ਨੇ, ਤਿੰਨ ਰੇਸਾਂ।
ਜੇਕਰ ਆਪਾਂ ਉਹਨੂੰ ਨਾ ਛੇੜੀਏ, ਉਹਨੂੰ ਬਟਨਾਂ ਵਾਲੀ ਨੂੰ?
ਕੋਈ ਚੱਕਰ ਨਹੀਂ, ਆਹ ਚਲਾ ਲਓ।
ਅੱਛਾ, ਤੇ ਜੇਕਰ ਯਕਦਮ ਸਲੋ ਕਰਨੀ ਤੇ ਇੱਥੋਂ ਵੀ ਹੋ ਜਾਏਗੀ ਨਾ?
ਹੋ ਸਕਦੀ।
ਤੇ ਫਿਰ ਉਹ ਬਟਨਾਂ ਦਾ ਕੀ ਕੰਮ ਹੈ ਵਿੱਚ?
ਬਟਨ ਵੈਸੇ ਤੇ ਐਮਰਜੈਂਸੀ।
ਐਮਰਜੈਂਸੀ ਤੇ।
ਜਿੱਦਾਂ ਕੋਈ ਤਾਰ ਟੁੱਟ ਸਕਦੀ ਹੁੰਦੀ ਆ, ਵੇਖੋ, ਤਾਰ ਪਾਈ ਨਾ, ਤਾਰ ਟੁੱਟ ਸਕਦੀ ਹੈ। ਇਹਦੇ ਫਿਰ ਬਟਨ ਤੋਂ ਕੰਮ ਲੈ ਲਓ।
ਆਹ ਚੱਕਰਾਂ ਵਾਲਾ ਮੀਟਰ ਆ ਗਿਆ।
ਕਿੰਨੇ ਚੱਕਰਾਂ ਦਾ ਕਹਿੰਦੇ ਚਲਾਓ?
ਉਹ ਕਹਿੰਦੇ 1600 ਚੱਕਰ ਤੇ, 1550, 1600 ਚੱਕਰ ਤੇ।
BS6 engine?
BS6।
ਅੱਛਾ, ਤੁਹਾਨੂੰ ਹੁਣ ਇੰਜਣ ਦਿਖਾਉਂਦੇ ਜੀ, ਇੰਜਣ BS6। ਆਪਾਂ ਨੂੰ ਇਹਦੇ ਬਾਰੇ ਕੋਈ ਪਤਾ ਪੁਤਾ ਨਹੀਂ ਹੈਗਾ। ਬਾਕੀ ਸੌਰ ਜੀ 'ਚ ਖੜੀ ਆ ਮਸ਼ੀਨ। ਇੰਜਣ ਤਾਂ ਓਡਾ ਹੀ ਹੋਣਾ ਹੈ। ਇੰਜਣ
ਦਾ ਆਹ ਦੇਖੋ, ਉੱਪਰ ਹੁੰਦਾ ਸੀ ਸਲੈਂਸਰ।
ਹਾਂ।
ਉੱਪਰ ਉਹਨਾਂ ਜਿਵੇਂ ਪੈਪ ਲਾਉਣੀ ਪੈਂਦੀ ਸੀ, ਆਹੋ, ਆਹੋ। ਕਰਕੇ ਉਹਨਾਂ ਨੇ ਸਾਈਡ ਤੇ ਦਿੱਤਾ ਸਲੈਂਸਰ ਜਦੋਂ।
ਤੇ ਇਹਨਾਂ ਨਾਲ ਸੈਂਸਰ ਲਾਉਣ ਦੀ ਕੀ ਲੋੜ ਹੈ ਇਹਦੇ ਨਾਲ?
ਸੈਂਸਰ ਲੱਗਦੇ ਨੇ ਇਹਦੇ ਨਾਲ।
ਹੈਂ?
ਸੈਂਸਰ ਲੱਗਦੇ ਨੇ।
ਇਹਦਾ ਕੀ ਕੰਮ ਸੈਂਸਰ? ਇੱਥੇ ਸੈਂਸਰ ਕੋਲ ਕੀ ਕੰਮ ਸੈਂਸਰਾਂ ਦਾ?
ਇੱਥੇ ਬੜੇ ਸੈਂਸਰ ਲੱਗੇ ਨੇ, ਕਿੱਥੇ ਲੱਗੇ ਨੇ?
ਇਹ ਚੱਲ।
ਪਤਾ ਨਹੀਂ ਗਾ।
ਆਹ ਦੇਖੋ ਜੀ, ਟੈਂਕ ਟੁੰਕ ਬਹੁਤ ਤਗੜਾ ਕਰਤਾ ਨਾ।
ਇਹਨਾਂ ਪੱਕੀ ਕਾਰ ਚੰਗੀ ਜਿਹੀ ਮਜ਼ਬੂਤ ਲਾਉਂਦੇ ਨਾ ਜੀ।
ਹਾਂ, ਐਂਗਲ ਬਹੁਤ ਵਧੀਆ ਲਾਈ ਨੇ। ਮੈਂ ਇਹ ਗੱਲ ਤੁਹਾਨੂੰ ਪੁੱਛਦਾ ਵੀ ਇੰਜਣ ਇਹਦਾ ਹੈਗਾ ਸੈਂਸਰ ਵਾਲਾ, ਹਨਾ? ਹਾਂ। ਜੇਕਰ ਕਿਤੇ ਮਾਲਕ ਨਾ ਕਰੇ ਕੋਈ ਸੈਂਸਰ ਵਗੈਰਾ ਕਿਸੇ 'ਚ ਫਾਲਟ ਪੈਂਦਾ ਤੇ ਫਿਰ ਇਹਦਾ ਆਪਾਂ ਹੱਲ ਕਿਵੇਂ ਲੱਭ ਸਕਦੇ ਹਾਂ? ਕੰਪਨੀ ਕੋਈ ਪੁੱਛਿਆ ਇਹਦੇ ਬਾਰੇ ਤੁਸੀਂ?
ਉਹ ਟੋਲ ਫ੍ਰੀ ਨੰਬਰ ਦਿੱਤਾ ਨੇ ਉੱਪਰ। ਕੰਪਨੀ 'ਚ ਜੋ ਬੰਦੇ ਆਉਣਗੇ।
ਨਹੀਂ, ਉਹ ਤਾਂ ਦੇਖੋ ਜੀ, ਦੇਖੋ ਨਾ, ਉਹ ਤਾਂ ਗੱਲ ਠੀਕ, ਨਹੀਂ, ਉਹ ਤਾਂ ਗੱਲ ਤੇ ਠੀਕ ਆ, ਬੰਦੇ ਤਾਂ ਆਉਣਗੇ, ਉਹ ਤਾਂ ਮੈਨੂੰ ਵੀ ਪਤਾ ਵੀ ਆਉਣਗੇ ਬੰਦੇ, ਹੈ। ਜੇਕਰ ਕਿਸੇ ਸੈਂਸਰ 'ਚ ਫਾਲਟ ਪੈਂਦਾ, ਕਣਕ ਦਾ ਸੀਜ਼ਨ ਵਗੈਰਾ ਕੋਈ ਵੀ ਆ, ਉਹਦੇ ਬੰਦੇ ਕਿੱਥੋਂ ਆਉਣਗੇ? ਤੇ ਇਹ ਤਾਂ ਹੈ ਨਹੀਂ ਵੀ ਨਾ ਜਹਾਜ਼ ਤੇ ਆਉਣਾ, ਉਹਨਾਂ ਦੇ ਨਾਲ ਗੱਡੀ 'ਚ ਅਸਲ ਟਾਈਮ ਹੀ ਤਾਂ ਲੱਗਣਾ ਹੈ।
ਇਹ ਤਕਨੀਕ ਬੜੀ ਆ ਦਿੱਤੀ ਇਹਨੇ।
ਹਾਂ, ਬਾਕੀ ਇਹ ਇੰਜਣ ਜਿਹੜੇ, ਇਹ ਇੰਜਣ ਇੰਨਾ ਨਹੀਂ ਇਹਨੂੰ ਚਾਹੀਦਾ ਇਹ ਕੰਮ, ਕਿਉਂਕਿ ਇਹ ਸੰਦ ਹੈਗਾ ਮਿਹਨਤ ਵਾਲਾ, ਕਮਾਈ ਵਾਲਾ, ਠੀਕ ਆ। ਟਰੈਕਟਰ ਟਰੂਕਟਰ ਹੋਵੇ, ਚਲੋ ਵਾਹਣ 'ਚ ਬੰਦਾ ਖੇਤ ਖੁੱਤ ਵਾਹੁੰਦਾ ਹੁੰਦਾ, ਚੱਲ ਰੋਕ ਕੇ ਤੇ ਚੱਲ ਦੂਜੇ ਨਾਲ, ਕਿਉਂਕਿ ਇਹਨੇ ਦਿਨ ਹੁਣ ਅੱਜ ਕੱਲ੍ਹ ਸੀਜ਼ਨ ਰਹਿ ਗਏ ਹੁੰਦੇ ਆ 4-5 ਦਿਨ ਦਾ ਹੀ, ਇਹੀ ਕੁਛ ਹੁੰਦਾ ਨਾ। ਹਾਂ। ਤੇ ਇਹ ਸੈਂਸਰ ਵਾਲਾ ਨਹੀਂ ਚਾਹੀਦਾ ਇੰਜਣ, ਇੰਜਣ ਹੋਵੇ ਸੈਂਸਰਾਂ ਤੋਂ ਬਿਨਾਂ, ਇੰਜਣ ਵਧੀਆ ਤੱਕੜ ਰੱਖਾ, ਜਿੱਦਾਂ ਲਾਲ ਇਹਨੂੰ ਵਗੈਰਾ ਆਇਆ ਨਾ ਇੰਜਣ।
ਸੈਂਸਰ ਉਹ ਲੱਗਦੇ, ਸੈਂਸਰ ਲਾਹ ਜਾਂਦੇ, ਸਾਰਾ ਕੁਛ ਹੋ ਜਾਂਦਾ।
ਉਹ ਲਾਹਿ ਜਾਂਦਾ, 50 ਦੇ ਨੂੰ ਸੈਂਸਰ ਲੱਗਿਆ ਹੁੰਦਾ।
ਸਾਰਾ ਕੁਛ ਲਾਹ ਜਾਂਦਾ, ਸਾਰੀ ਕਿੱਟ ਲਾਹ ਜਾਂਦੀ।
ਉਹ ਤਾਂ ਲਾਹ ਜਾਣੀ, ਉਹ ਸਿੱਧਾ ਇੰਜਣ ਹੋ ਜਾਊਗਾ, ਸਾਦਾ ਹੀ ਹੋ ਜਾਣਾ।
ਸਿੰਪਲ।
ਤੇ ਬਾਕੀ ਇਹਦੇ ਨਾਲ ਸਮਾਨ ਵੀ ਬਹੁਤ ਹੋਣਾ ਨਾ, ਜੇ ਤੇਲ ਤੂਲ ਵਗੈਰਾ ਸਰਕਲ ਉਹ ਵੀ ਬੰਦ ਕਰਨੇ ਪੈਣਗੇ, ਏਡੀ ਥੋੜਾ ਸੈਂਸਰ ਲੈ ਜਾਣਗੇ। ਸੈਂਸਰ ਕਿੰਨੇ ਲੱਗੇ ਇਹਨੂੰ?
ਪਤਾ ਹੀ ਨਹੀਂ, ਮੈਂ ਗਿਣੇ ਨਹੀਂ ਆਪਾਂ।
ਨਹੀਂ, ਫੇਰ ਵੀ ਅੰਦਾਜ਼ਾ ਆ।
ਹੋਣਗੇ ਕੋਈ 20-25 ਤਾਂ ਹੋਣਗੇ ਹੀ।
ਇੰਨੇ ਆ?
ਹੋਰ ਵਾਧੂ ਥੋੜੇ ਘੱਟ ਨਹੀਂ ਹੁੰਦੇ।
ਤੇ ਜਿਹੜੀਆਂ ਆਪਾਂ ਨੂੰ ਮਸ਼ੀਨਾਂ ਹੁਣ ਕੰਬਾਈਨਾਂ ਮਿਲ ਰਹੀਆਂ ਤਕਰੀਬਨ ਨਾਭੇ 'ਚ, ਇਹ ਸਾਰੀਆਂ ਸੈਂਸਰਾਂ ਵਾਲੀਆਂ ਨੇ?
ਸਾਰੀ BS4 ਚ, 6 ਚ।
6 4 ਚ ਆਮ ਨਹੀਂ ਕੋਈ ਮਿਲ ਰਹੀ?
ਆਮ ਨਹੀਂ ਮਿਲਦੀ ਨਹੀਂ, ਆਪਣੀ ਕਾਪੀ ਨਹੀਂ ਬਣਨੀ, RC ਨਹੀਂ ਬਣਦੀ।
ਗੱਲ ਤੇਰੀ ਵਾਕਿਆ ਸਹੀ ਹੈ। ਇਹਦੇ ਨਾਲ ਫਿਰ ਇਹਦਾ ਹੱਲ ਹੈ ਵੀ ਲਓ ਤੇ ਫਿਰ ਚੰਗਾ ਮਾਰਕਾ ਲਓ, ਜੋ ਕੋਈ ਕੰਮ ਹੀ ਆਪਣਾ ਮਿਲਣਾ ਸੈਂਸਰ ਵਾਲਾ ਇੰਜਣ ਹੈ।
ਸਹੀ ਗੱਲ।
ਫਿਰ ਮਸ਼ੀਨ ਮਾੜੀ ਲੈਣ ਦਾ ਫਾਇਦਾ ਕੀ ਆ? ਠੀਕ ਆ ਕਿ ਨਹੀਂ?
ਨਾਲੇ ਕਰਤਾਰ ਤਕਨੀਕ ਬੜੀ ਵਿੱਚ ਕੋਈ ਨਹੀਂ, ਅਸੀਂ ਵੀਡੀਓ ਤੁਹਾਡੇ ਪਾਵਾਂਗੇ, ਵੇਖਿਆ ਤੁਸੀਂ ਸਾਰੇ ਰੰਗ ਹੁੰਦੀ ਕੰਬਾਈਨ ਦੀ।
ਅੱਛਾ।
ਸਾਰੀ ਦਿਖਾਵਾਂ, ਵੀਡੀਓ ਬਣਾਈ ਆਪਾਂ ਫੋਨ 'ਚ।
ਬਣਾ ਤੀ ਤੈਨੂੰ ਉਹਨਾਂ ਨੇ। ਹਾਂ। ਤੇ ਕਰਤਾਰ ਕੋਲ ਮੈਂ ਵੀ ਜਾਣਾ ਇੱਕ ਦਿਨ ਯਾਰ, ਉਹਨਾਂ ਨੂੰ ਆਪਾਂ ਅਸੀਂ ਕਰਾ ਕੇ ਆਉਣੀ ਆ ਕੰਬਾਈਨਾਂ, ਅਸੀਂ ਬੁੱਕ। ਬਾਕੀ ਐਤਕੀਂ ਲੈ ਨਜ਼ਾਰੇ ਤੂੰ ਗਾਂਹ, ਫਿਰ ਆਪਾਂ ਵੇਖਾਂਗੇ।
ਲੈ ਚੱਲਦੇ ਆ।
ਹੈਂ?
ਲੈ ਚੱਲਦੇ ਆ।
ਇਹ ਹੁਣ 2 ਲੱਖ ਮਹਿੰਗੇ ਹੋਰ ਹੋ ਜਾਣੀਆਂ।
ਜੈਕ ਮੋਟੇ ਕਰਤੇ ਨੇ।
ਉਹ ਜੈਕ ਤੇ ਤਾਂ ਮੋਟੇ ਹੀ ਨੇ।
ਨਹੀਂ, ਅੱਗੇ ਨਾਲੋਂ ਬੜਾ ਫਰਕ ਪਾ ਤਾ ਨੇ।
ਜੈਕ ਤਾਂ ਇਹਦਾ ਫਿਰ ਤੈਨੂੰ ਪਤਾ ਹੀ ਜੈਕਾਂ ਦਾ ਇਹ ਕੰਮ ਹੀ, ਮੇਨ ਚੀਜ਼ ਹੀ ਇਹੀ ਜੈਕ ਹੈ।
ਆਹ ਤੇਰੀ ਬੈਲਟ ਕਰ।
ਇਹਦੇ ਨਾਲ ਤੁਹਾਨੂੰ ਕੋਈ ਸ਼ਿਕੰਜਾ ਵਗੈਰਾ ਕੁਛ ਮਿਲਿਆ ਇਹਦੇ ਨਾਲ?
ਸਟਿੱਪਣੀ ਮਿਲੀ ਛੋਟੀ।
ਹੈਂ?
ਸਟਿੱਪਣੀ ਲਈ ਛੋਟੀ।
ਛੋਟੀ? ਹੋਰ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਕੁਛ ਨਹੀਂ। ਆਹ ਅੱਗੇ ਥ੍ਰੈਸ਼ਰ ਦਿੱਤਾ ਨਾਲ।
ਸ਼ਿਕੰਜਾ ਵਗੈਰਾ ਕੁਛ ਨਹੀਂ?
ਨਾ, ਨਾ, ਇੱਕ ਨਾ ਵਰਮ ਦਾ।
ਇੱਧਰ ਦੇਖ।
ਵਰਮ ਚੱਕਦਾ ਉੱਪਰ।
ਇਹ ਕੰਪਨੀ ਦੇਖ ਕਿੰਨੀ ਤਗੜੀ ਆ। ਆਪਾਂ ਬਦਨਾਮੀ ਨਹੀਂ ਕਰਦੇ ਕਿਸੇ ਕੰਪਨੀ ਦੀ। ਜਿੱਦਾਂ ਹੁਣ ਐਡੀ ਕੰਪਨੀ ਤਗੜੀ ਆ, ਇਹਨੇ ਆਹ ਚੀਜ਼ ਨਹੀਂ ਬਦਲੀ ਕੰਪਨੀ ਨੇ। ਹਾਂ। ਬੈਲਟ ਆਹ ਹੀ ਆਉਂਦੀ ਪਈ ਆ। ਇਹ ਮੇਰੇ ਖਿਆਲ ਨਾਲ ਇਹ 88 88 ਦੀ ਬੈਲਟਾਂ ਚੱਲ ਰਹੀਆਂ ਨੇ ਇਹ।
ਇਹਨਾਂ ਦਾ ਪਾਰਟ ਬਾਹਰੋਂ ਮਿਲ ਜਾਂਦਾ ਨਾ।
ਉਹ ਮਿਲ ਤਾਂ ਜਾਂਦਾ, ਮਿਲ ਤਾਂ ਜਾਂਦਾ ਹੈ। ਇਹਨੂੰ ਚਾਹੀਦੀ ਡੀ ਬੈਲਟ ਜ਼ਰੂਰੀ ਚਾਹੀਦੀ, ਕਿਉਂਕਿ ਜਿੰਨੀ ਮਸ਼ੀਨ ਹੈ ਨਾ, ਇਹ ਮਸ਼ੀਨ ਨੇ ਕਈ ਵਾਰ ਇਹੋ ਜਿਹੇ ਚੱਕਰ ਇਹਦੇ ਤੋਂ ਮਾਰ ਖਾਊਗੀ, ਖਾਊਗੀ ਤੇ ਇਹ ਬੈਲਟਾਂ ਤੋਂ।
ਕਿਉਂ?
ਹਾਂ।
ਸੜ ਜਾਂਦੀ।
ਇਹ ਸਿੰਗਲ ਬੈਲਟ ਹੈ, ਇੱਕ ਇਹਦੀ ਮਿਆਦ ਬਹੁਤ ਘੱਟ ਹੈ।
ਡੀ ਦੀ ਬੈਲਟ ਮਿਆਦ ਜ਼ਿਆਦੀ।
ਉਹਦੀ ਜ਼ਿਆਦਾ ਤੇ ਇਹਦੀ ਮਿਆਦ ਇਸ ਤਰ੍ਹਾਂ ਘੱਟ ਹੈ ਕਿ ਇਹਨੂੰ ਹੈਂਡਲ ਨੂੰ ਥੱਲੇ ਨੂੰ ਦਬਾ ਕੇ ਚਲਾਉਣਾ ਹੁੰਦਾ ਹੈ।
ਕਰੰਟ ਲੱਗਦੀ
ਥੱਲੇ ਕਾ ਕੇ ਜਦੋਂ ਉਹ ਚੱਲਣ ਲੱਗ ਪਏ, ਵਿੱਚ ਬੁੜਕੇ ਨਿਕਲਣ ਲੱਗ ਜਾਂਦੇ ਨੇ। ਕਦੇ ਇਹ ਚੀਜ਼ ਬਦਲ ਦੇਣ ਨਾ ਪੁਲੀ ਏਡੀ। ਉਹ ਚੱਲਦੀਆਂ ਰਹੀਆਂ ਨੇ, ਜਿਹੜੇ ਹੁਣ ਝੋਨੇ ਲੋਕ ਲਾਉਂਦੇ, ਉਹ ਪਹਿਲੇ ਥੋੜ੍ਹਾ ਲਾਉਂਦੇ ਸੀ ਕਿ ਪਹਿਲੇ ਲਾਉਂਦੇ ਹੁੰਦੇ ਸੀ?
ਆਹ ਵੀ ਨਾ ਲੰਮਾ ਕਰਤਾ ਜੁਗਾੜ।
ਕਿਹੜਾ?
ਆਹ ਮੋਰਨੀ ਵਾਲਾ।
ਕੁਛ ਕੁਛ ਵਿੱਚੋਂ ਫਾਇਦੇ ਕੀਤੇ ਆ, ਬਹੁਤ ਵਧੀਆ ਕੀਤੇ ਆ। ਜਿੱਦਾਂ ਹੁਣ ਆਹ ਚੀਜ਼ਾਂ ਦੇ ਨਹੀਂ ਇਹਨਾਂ ਨੇ ਕੰਮ ਫਰਕ ਪਾਏ, 17 ਚ 17 ਚ ਲੱਗੀ ਹੁੰਦੀ ਆ। ਆਹ ਚੀਜ਼ਾਂ ਇਹਨਾਂ ਨੂੰ 19 ਨੰਬਰ ਚਾਹੀਦੀ।
ਨਹੀਂ, ਆਹ ਬਰਾਕਟੀਆਂ ਕਰਤੇ 19 ਨੰਬਰ ਚ ਨਾ।
ਬਰਾਕਟੀਆਂ ਹੋ ਗਈਆਂ।
ਬਰਾਕਟੀਆਂ ਹੋ ਗਈਆਂ 19 ਨੰਬਰ ਚ। ਇੱਕ ਲਾਈਟ ਦਾ ਫਰਕ ਬੜਾ ਪਾਇਆ, ਸੈਂਸਰ ਚੱਲਦੇ ਸਾਰੇ ਲਾਈਟ ਤੇ।
ਤੇ ਆਹ ਨਹੀਂ ਫਰਕ ਪਾਇਆ ਨੇ, ਆਹ ਪੁਰਾਣਾ ਕੀਤਾ ਆ, ਆਹ ਚੀਜ਼ ਜੁਗਾੜ ਆ। ਆਹ 19 ਨੰਬਰ ਬਰਾਕਟੀਆਂ ਕੀਤੀਆਂ ਨੇ, ਆਹ ਫਿਰ 17 ਰਹਿਣ ਤਾ।
17 ਰਹਿਣ ਦਿੱਤੇ ਨੇ।
ਇਹ ਵੀ 19 ਚਾਹੀਦਾ ਸੀ ਉਹਨਾਂ ਨੂੰ, ਚਾਹੀਦਾ ਸੀ ਕਿ ਨਹੀਂ ਚਾਹੀਦਾ ਸੀ?
ਚਾਹੀਦਾ ਸੀ।
ਤੇਰਾ ਵਰਗਾ ਬੰਦਾ ਚੰਗਾ ਛਕਿਆ ਹੋਗਾ, ਕਸੀ ਆ, ਕੁਛ
ਨਹੀਂ, ਉਹਨਾਂ ਕੋਲ ਯਾਰ ਫੋਰਮੈਨ ਬੜੇ ਤਗੜੇ ਤਗੜੇ ਨੇ ਉਹਨਾਂ ਦੇ ਕਹਿਣ ਦੇ ਆਪਣੇ ਢਿੱਲੇ ਨਾ ਉਹ ਕਰ ਦਿੰਦੇ।
ਉਹ ਨਾ, ਉਹਨਾਂ ਨੇ ਉਹ ਚੀਜ਼ ਕੀਤੀ ਆ, ਜਿਹੜੀ ਚੀਜ਼ ਦਾ ਉਹਨਾਂ ਨੂੰ ਪਤਾ ਵੀ ਆਹ ਚੀਜ਼ ਨਹੀਂ ਖੁੱਲ੍ਹ ਸਕਦੀ, ਉਹਨਾਂ ਨੇ ਉਹਨੂੰ ਫਰਕ ਪਾਇਆ ਜਿਹੜੀ ਚੀਜ਼ ਦਾ ਨਹੀਂ। ਹੁਣ ਜੇਕਰ ਆਪਣੀ ਹੁਣ ਆਹ ਦੇਖ, ਬਰਾਕਟੀ 19 ਨੰਬਰ ਪਾਏ ਨੇ, ਜੇ ਆਪਾਂ ਇੱਥੇ 17 ਹੀ ਪਾਈ ਜਾਵਾਂਗੇ, ਬਾਹਰ ਡਰਾਈਵਰ ਕਈ ਲੱਭਦਾ ਨਹੀਂ, 17 ਠੋਕ ਦਿੰਦੇ ਨੇ, ਖੁੱਲ੍ਹਣਾ ਨਹੀਂ ਉਹ। ਹੋਰ ਕਿਤੇ ਜੇ ਕੋਈ ਬਦਲਾਅ ਵਗੈਰਾ ਹੋਇਆ ਤਾਂ ਹੁਣ ਦੱਸ ਸਕਦੇ ਜੇ।
ਹੋਰ ਤਾਂ ਮੇਰੇ ਅੰਦਾਜ਼ੇ ਦਾ ਕੁਛ ਨਹੀਂ ਆਇਆ।
ਹਾਂ। ਬਦਲ ਦਿੱਤੀਆਂ।
ਵਿੱਚ ਸੱਚ ਇਹਨੇ ਗਾਡਰ ਦੀ ਪੱਤੀ ਦੂਜੀ ਕਰਤੀ ਏ।
ਕਿਹੜੀ?
ਆਪਣੀ ਚੁੰਝ ਦੇਖ ਵਾਲੀ।
ਉਹ ਚੁੰਝਾਂ ਵਾਲੀ। ਉਹਦਾ ਕੋਈ ਫਾਇਦਾ?
ਮਾਲ ਦਿੰਦੀ ਪਾੜ ਪਾੜ ਕੇ ਸੁੱਟਦੀ ਮਾਲ।
ਇੱਕ ਆਹ ਜੁਗਾੜ ਬਦਲ ਦਿੱਤਾ ਨੇ।
ਕਿਹੜਾ?
ਮਾਲ ਦਿੰਦੀ ਪਾੜ ਪਾੜ ਕੇ ਸੱਟ ਸੱਟ।
ਇਹਦਾ ਕੀ ਬਦਲਿਆ ਨੇ? ਕੀ ਬਦਲਿਆ ਨੇ?
ਉੱਚਾ ਕਰਤਾ ਨੇ ਵੀ ਨਾਲ ਲੱਗਦਾ ਨਹੀਂ।
ਕਿੰਦੇ?
ਉਹ ਇਹਦੇ ਪਹਿਲੇ ਵਾਲੀ ਤੋਂ।
ਉਹ ਤਾਂ ਪਹਿਲੇ ਕਰ ਦਿੰਦੇ ਸੀ, ਕੰਪਨੀ ਕਰਦੀ ਸੀ।
ਉਹ ਪਹਿਲਾਂ ਕੋਈ ਨਹੀਂ ਕਰਦੇ ਰਹੇ।
ਅੱਛਾ, ਚਲੋ, ਇਹਨੂੰ ਕੋਈ ਲੱਭੀ ਚੀਜ਼ ਨੂੰ ਬਦਲਾ ਕੇ, ਇਹ ਤਾਂ ਨਹੀਂ ਗਾ ਵੀ ਨਹੀਂ ਲੱਭਿਆ। ਬਾਕੀ ਕਟਰ ਬਾਰੇ ਤੁਹਾਨੂੰ ਦੱਸਦੇ, ਕਟਰ ਦਾ ਬਦਲਾਅ ਕੋਈ ਕੀਤਾ ਨੇ ਕਿ ਨਹੀਂ ਕੀਤਾ ਨੇ। ਰੂਲਾ ਹੀ ਕੀਤਾ ਨੇ ਕੱਲਾ ਮੈਂ 18 ਇੰਚ।
ਆਹ ਲੰਬਾਈ ਦਾ ਫਰਕ ਪਾ ਤਾ ਨੇ ਚੌੜੀ ਦਾ।
ਇਹ ਹੈਗੀ, ਇਹ 22 ਇੰਚ ਕਿ 24 ਕਰਤੀ ਨੇ?
ਜ਼ਿਆਦਾ ਲੰਮੀ ਕੀਤੀ ਨੇ।
ਇਹ ਪਹਿਲੋਂ 22 ਏ, ਪਹਿਲੋਂ 22 ਆਉਂਦੀ ਆ।
25 ਤੋਂ ਉੱਪਰ ਹੀ ਹੋਗੀ।
ਹਾਂ, ਜੱਸੀ ਮਸ਼ੀਨ ਦਾ ਸਾਡੇ 22 ਆ। ਆਹ ਰੌਲਾ ਯਾਰ 18 ਇੰਚ ਏ, 16 ਵੀ ਨਹੀਂ ਗਾ।
18 ਇੰਚ ਹੀ ਏ।
16 ਤੋਂ ਹੀ ਵੱਡਾ ਹੈ। ਹਾਂ, ਹਾਂ। ਇੱਕ 14, ਇੱਕ 16, ਇੱਕ 18। ਇਹ 18 ਬਣਾਇਆ ਨੇ।
ਟੈਨ ਲੰਮੀ ਵੇਖ ਆਉਂਦੀ ਹੈ। ਹਾਂ। ਇੱਕ ਕੰਪਨੀ ਟੈਨ ਲੰਮੀ ਪਾ ਦਿੰਦੀ ਹੈ ਵੈਸੇ।
18 ਦਾ ਬਹੁਤ ਤਗੜੀ ਚੀਜ਼ ਬਣ ਗਈ ਹਨਾ। ਪਿੱਛੇ ਪਿੱਛੇ ਦਾ ਇਹੀ ਕੁਛ ਹੀ ਆ ਕਟਰ ਦਾ।
ਹਾਂ, ਹਾਂ, ਸਾਰਾ ਕੁਛ।
ਇਹਦਾ ਵੀ ਜ਼ਿਆਦਾ ਮੇਨ ਫਰਕ ਪਾਇਆ ਨਾ ਇਹਦਾ।
ਕਿਹਦਾ?
ਆਹ ਚੀਜ਼ ਦੇ ਲੰਬਾਈ ਜ਼ਿਆਦਾ ਕਰਤੀ ਇਹਨਾਂ।
ਇਹ ਬਹੁਤ ਲੰਮਾ ਕਰਤਾ ਨੇ। ਤੇ ਆਹ ਦੇਖ, ਉਹ ਲੰਮਾ ਕਰਤਾ ਉਹਨਾਂ ਨੇ, ਜਿਹੜੀ ਆਹ ਚੀਜ਼ ਹੈ ਨਾ, ਆਹ ਇਹਦਾ ਫੇਰ ਕਰ ਦਿੱਤਾ ਨਾ ਉਹ ਕੰਮ।
ਨਹੀਂ, ਨਹੀਂ।
ਆਹ ਦੇਖ।
ਇਹ ਸਾਰੀ ਖੁੱਲ੍ਹਦੀ ਕੀਤੀ ਨਾ ਇਹਦੀ।
ਕਿਹੜੀ?
ਆਹ ਚਾਦਰ ਥੱਲੇ ਵਾਲੀ। ਨਟ ਲੱਗੇ ਨਾ।
ਕਿੱਥੇ ਨਟ ਲੱਗਿਆ?
ਆਹ ਨਟ ਲੱਗੇ ਸਾ ਤੋੜ।
ਅਗਲੇ ਪਾਸੇ ਵੀ?
ਇੱਥੇ ਨਟ ਲੱਗੇ ਨਾ, ਇਹਦੇ ਵਿੱਚ ਲੱਗੇ।
ਉਹ ਤਾਂ ਫਿਰ ਇਹ ਹੋਈ, ਮੈਂ ਥੋੜਾ ਖੁੱਲ੍ਹਦੀ ਪਈ ਇਹ।
ਜਿਵੇਂ ਚਾਦਰ।
ਨਹੀਂ ਜੀ, ਨਹੀਂ, ਜਿਵੇਂ ਆਹ ਚੀਜ਼ ਬਣਾਈ ਨਾ ਇਹਨਾਂ ਨੇ, ਆਹ ਇਹਦੇ ਵਿੱਚ ਮਿੱਟੀ ਫਸ ਫਸ ਕੇ ਚੀਜ਼ ਖਰਾਬ ਹੋ ਗਈ, ਇਹਨੂੰ ਬੰਦ ਕਰਨਾ ਚਾਹੀਦਾ ਅੱਗੋਂ ਟਾਂਕਾ ਵਗੈਰਾ ਲਗਾ ਕੇ।
ਮਾਰ ਕੇ ਨਾ ਚਰੀ।
ਹਾਂ, ਚਰੀ ਗਈ, ਇਹਨੂੰ ਕੁੱਟ ਕੇ ਨਾਲ ਲਾ ਕੇ ਟਾਂਕਾ ਚਾਹੀਦਾ ਸੀ ਇਹਨੂੰ ਇੱਥੇ ਵੀ, ਕਿਉਂਕਿ ਉਹਦੇ ਨਾਲ ਹੀ ਤਾਂ ਹੈਗੀ ਟੱਚ ਇਹ। ਚਲ ਕੋਈ ਨਹੀਂ, ਕੰਪਨੀਆਂ ਨੂੰ ਫਿਰ ਵੀ ਇਵੇਂ ਪਤਾ ਚੱਲਦਾ ਕੁਛ ਨਾ ਕੁਛ। ਇੱਕ ਆਪਣੇ ਨਿੰਦਰ ਬਾਈ ਨੇ ਲਈ ਆ, ਉਹਦੇ ਕੋਲ ਵੀ ਜਾਣਾ ਕਿਸੇ ਦਿਨ, ਆਪਾਂ ਟਾਈਮ ਕੱਢ ਕੇ ਜ਼ਰੂਰ ਜਾਵਾਂਗੇ। ਤੇ ਅੱਜ ਦਾ ਆਪਣਾ ਵਲੌਗ ਇੰਨਾ ਹੀ ਜੀ। ਤੇ ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ। ਲੈ ਫੋਟੋ।